ਹਾਂਜੀ ਪੰਜਾਬੀਓ, ਕੀ ਹਾਲ ਚਾਲ ਆ ਜੀ? ਯਾਰ, ਸੋਸ਼ਲ ਪਲੇਟਫਾਰਮਾਂ ਤੇ ਕਈ ਐਸੇ ਕੁੱਤੇ ਦੇ ਹੱਡ ਨੇ ਜਿਨ੍ਹਾਂ ਦੇ ਮੂੰਹ ਚੋਂ 24 ਘੰਟੇ ਗੰਦ ਏ ਨਿਕਲਦਾ। ਉਹਨਾਂ ਨੇ ਕਮੈਂਟ ਵੀ ਗੰਦੇ ਕਰਨੇ ਨੇ, ਮੈਸੇਜ ਵੀ ਗੰਦੇ ਕਰਨੇ ਨੇ ਤੇ ਹਰ ਵਕਤ ਉਹਨੇ ਮੂੰਹ ਤੇ ਗਾਲਾਂ ਐ ਜਿਹੀਆਂ ਐ ਜਿਹੀਆਂ ਗੰਦੀਆਂ ਹੁੰਦੀਆਂ ਨੇ ਵੀ ਬੋਲ ਨਹੀਂ ਹੁੰਦੀਆਂ, ਇੰਨਾ ਗੰਦ ਬਕਦੇ ਨੇ। ਹੁਣ ਕਿਸੇ ਬੰਦੇ ਨਾਲ ਆਪਣੀ ਬਣਦੀ ਆ, ਨਹੀਂ ਬਣਦੀ, ਉਹ ਗੱਲ ਵੱਖਰੀ ਆ। ਕਿਸੇ ਨਾਲ ਆਪਣੇ ਨਹੀਂ ਵਿਚਾਰ ਮਿਲਦੇ ਤਾਂ ਕਮੈਂਟ ਕਰਨ ਦਾ ਇੱਕ ਵੱਖਰਾ ਢੰਗ ਹੁੰਦਾ। ਮੈਂ ਗੱਲ ਕਰ ਰਿਹਾ ਇੱਕ ਸਿੱਧੂ ਮੂਸੇਵਾਲੇ ਦੇ ਮਾਤਾ ਪਿਤਾ ਦੀ ਇੱਕ ਵੀਡੀਓ ਆ ਦੋਸਤੋ। ਉਹ ਵੀਡੀਓ ਦੇ ਵਿੱਚ ਇੱਕ ਬੰਦੇ ਨੇ ਫੋਟੋ ਕਮੈਂਟ ਕੀਤੇ ਹੋਏ ਨੇ, ਫੋਟੋਆਂ ਦੇ ਉੱਤੇ ਲਿਖ ਕੇ ਕੁਛ ਨਾ ਕੁਛ ਆਪਾਂ ਪਾ ਨਹੀਂ ਦਿੰਦੇ, ਰਹੇ ਰੱਬ ਦਾ ਨਾਮ। ਯਾਰ, ਉਹ ਬੰਦੇ ਨੇ ਇਹ ਨਹੀਂ ਦੇਖਿਆ ਵੀ ਸਿੱਧੂ ਮੂਸੇਵਾਲੇ ਦੇ ਮਾਤਾ ਪਿਤਾ ਇੱਕ ਬਜ਼ੁਰਗ ਆਤਮਾਵਾਂ ਨੇ, ਉਹ ਬਜ਼ੁਰਗ ਬੰਦੇ ਨੇ, ਵੱਡੇ ਨੇ ਆਪਣੇ ਤੋਂ, ਤੇ ਕੀ ਬੀਤੀ ਹੋਈ ਆ ਉਹਨਾਂ ਤੇ। ਠੀਕ ਆ, ਕਿਸੇ ਦੀ ਉਹਨਾਂ ਨਾਲ ਬਣਦੀ ਆ, ਨਹੀਂ ਬਣਦੀ ਰਾਜਨੀਤਿਕ ਤੌਰ ਤੇ, ਚਾਹੇ ਆਪਣੇ ਉਲਟ ਨੇ, ਆਪਾਂ ਨੂੰ ਨਹੀਂ ਵਧੀਆ ਲੱਗਦੇ, ਪਰ ਕਮ ਸੇ ਕਮ ਗਾਲ ਤਾਂ ਨਾ ਕੱਢੋ ਯਾਰ। ਸਿੱਧੂ ਮੂਸੇਵਾਲੇ ਦੀ ਮਾਤਾ ਨੂੰ ਇੰਨਾ ਮੰਦਾ ਚੰਗਾ ਬੋਲਿਆ ਹੋਇਆ ਫੋਟੋ ਕਮੈਂਟਸ ਦੇ ਥਰੂ। ਮੈਂ ਕਹਿੰਦਾ ਦੁਰ ਫਿੱਟਿਆ ਮੂੰਹ ਇਹੋ ਜਿਹੇ ਬੰਦੇ ਦੇ। ਕੁੱਤੇ ਦੇ ਹੱਡ ਹੁੰਦੇ ਨੇ, ਅਸਲੇ ਦੇ ਨਹੀਂ ਹੁੰਦੇ ਇਹ ਲੋਕ। ਸ਼ਰਮ ਕਰੋ ਯਾਰ ਤੁਸੀਂ ਕੁਝ। ਪਹਿਲਾਂ ਮੈਂ ਤੁਹਾਨੂੰ ਵੀਡੀਓ ਦਿਖਾਉਣਾ ਜਿਹਤੇ ਕਮੈਂਟ ਕੀਤੇ ਗਏ ਨੇ।
ਬਾਈ ਦਾ ਧਿਆਨ ਰੱਖਿਆ ਕਰੀਂ, ਮੇਰੇ ਭਰਾ ਦਾ ਮਾਂ। ਲੈ ਵੀਰੇ, ਬਣਾ ਦੇ ਬਾਪੂ ਦੀ ਮਾਂ ਦੀ ਵੀਡੀਓ ਬਣਾ ਦੇ। ਲੈ ਬਾਪੂ, ਰੱਖ ਸਿਰ ਤੇ ਹੱਥ। ਮਾਂ ਤਾਂ ਤੂੰ ਵੀ ਸਿਰ ਤੇ ਰੱਖ ਮਾਂ।
ਜੀ ਦੋਸਤੋ, ਇਹ ਵੀਡੀਓ ਸੀਗੀ ਤੇ ਇਹ ਵੀਡੀਓ ਦੇ ਉੱਤੇ ਇੱਕ ਜਸਵੀਰ ਸਿੰਘ ਨਾਮ ਦਾ ਬੰਦਾ, ਮੈਂ ਤੁਹਾਨੂੰ ਕਮੈਂਟ ਵੀ ਸਾਰੇ ਦਿਖਾ ਦਿੰਦਾ ਵੀ ਆਹ ਕਮੈਂਟ ਨੇ। ਯਾਰ, ਸਿਆਣੀ ਬਿਆਣੀ ਮਾਤਾ ਵਿਚਾਰੀ, ਉਹ ਨੌਜਵਾਨ ਪੁੱਤ ਉਹਨੇ ਖੋਇਆ। ਠੀਕ ਆ, ਆਪਣੀ ਬਣਦੀ ਆ ਉਹਨਾਂ ਨਾਲ, ਨਹੀਂ ਬਣਦੀ, ਪਰ ਉਹਨੂੰ ਸਿੱਧੇ ਹੀ ਚਰਨੋਂ ਲਿਖ ਦੇਣਾ ਤੇ ਸ਼ਬਦ ਇਹੋ ਜਿਹੇ ਲਿਖੇ ਨੇ, ਮੈਂ ਨਹੀਂ ਬੋਲ ਸਕਦਾ ਵੀਰੇ ਉਹ। ਮੈਂ ਤੁਹਾਨੂੰ ਆਪ ਫੋਟੋ ਕਮੈਂਟ ਸ਼ੋਅ ਕਰ ਦਿੰਦਾ ਉਹਦੇ। ਬਲਕੌਰ ਸਿੰਘ ਨੂੰ ਬਲਕੌਰੀਏ ਲਿਖਿਆ ਹੋਇਆ। ਯਾਰ, ਇਹ ਉਹ ਬੰਦੇ ਨੇ ਜਿਨ੍ਹਾਂ ਨੂੰ ਘਰੋਂ ਕਦੇ ਕਿਸੇ ਨੇ ਚੰਗੇ ਸੰਸਕਾਰ ਨਹੀਂ ਦਿੱਤੇ ਹੈਗੇ। ਗਾਲਾਂ ਕੱਢਣ ਵਾਲੇ ਫੇਸਬੁੱਕ ਤੇ ਬਹੁਤ ਨੇ, ਯੂਟਿਊਬ ਤੇ ਬਹੁਤ ਨੇ, ਐਸਾ ਐਸਾ ਗੰਦ ਬਕਦੇ ਨੇ, ਰਹੇ ਰੱਬ ਦਾ ਨਾਂ। ਆਹ ਹੁਣ ਤੁਹਾਨੂੰ ਮੈਂ ਸਕਰੀਨ ਦੇ ਉੱਤੇ ਕੱਲਾ ਕੱਲਾ ਇਹਦਾ ਕਮੈਂਟ ਸ਼ੋਅ ਕਰਦਾ, ਇਹ ਬੰਦੇ ਨੇ ਕੀ ਕੀ ਲਿਖਿਆ। ਤੇ ਜਦੋਂ ਮੈਂ ਇਹਦੀ ਆਈਡੀ ਜਾ ਕੇ ਦੇਖੀ, ਜਸਵੀਰ ਸਿੰਘ ਨਾਮ ਦੀ, ਫੇਕ ਜਿਹੀ ਆਈਡੀ ਆ ਯਾਰ, ਮੇਰੇ ਖਿਆਲ ਨਾਲ ਪੰਜ ਚਾਰ ਕੁ ਮਿੱਤਰ ਹੁੰਦੇ ਨੇ। ਨਹੀਂ, ਆਹ ਆਈਡੀ ਵੀ ਤੁਹਾਨੂੰ ਦਿਖਾ ਦਿੰਦਾ। ਹਾਂਜੀ ਵੀਰੇ, ਆਹ ਆਈਡੀ ਆ, ਦੇਖ ਲਿਆ ਨਾ ਇਹਦੀ ਆਈਡੀ, ਜਸਵੀਰ ਸਿੰਘ ਦੇ ਨਾਮ ਦੀ। ਇੱਕ ਫਰੈਂਡ ਆ ਇਹਦਾ ਸਿਰਫ। ਇਹ ਲੋਕਾਂ ਨੇ ਜਿਹੜੀਆਂ ਆਈਡੀਆਂ ਕ੍ਰੀਏਟ ਕੀਤੀਆਂ ਹੋਈਆਂ ਨੇ, ਸਿਰਫ ਗਾਲਾਂ ਕੱਢਣ ਲਈ ਕੀਤੀਆਂ ਹੋਈਆਂ ਨੇ। ਇਹ ਲੋਕ ਉਹ ਨੇ ਜਿਨ੍ਹਾਂ ਨੂੰ ਕਦੇ ਘਰ, ਇਹਨਾਂ ਦੇ ਘਰ 'ਚ ਵੀ 24 ਘੰਟੇ ਗੰਦ ਰਹਿੰਦਾ ਹੋਊ, ਠੀਕ ਆ ਕਿ ਨਹੀਂ? ਕਿਉਂਕਿ ਕਿਸੇ ਨੂੰ ਬੋਲਣ ਲੱਗੇ ਇਹ ਨਹੀਂ ਦੇਖਦੇ, ਲੁਕ ਛਿਪ ਕੇ ਬੋਲਣਾ, ਕਿਹੜਾ ਸਾਹਮਣੇ ਬੋਲਣਾ।
ਭੜਾਸ ਐਂ ਕੱਢ ਲੈਂਦੇ ਨੇ ਗੰਦ ਬੋਲ ਬੋਲ। ਇਹ ਲੋਕ ਬੰਦੇ ਨਹੀਂ, ਕੁੱਤੇ ਦੇ ਹੱਡ ਨੇ ਇਹ ਲੋਕ। ਉਹ ਯਾਰ, ਮਾਤਾ ਚਰਨ ਕੌਰ ਆ, ਸਿਆਣੀ ਬਿਆਣੀ ਆ, ਉਹਨੂੰ ਚਰਨੋਂ ਲਿਖਣਾ ਯਾਰ, ਬਲਕੌਰੀ ਲਿਖ ਦੇਣਾ। ਠੀਕ ਆ, ਰਾਜਨੀਤਿਕ ਤੌਰ ਤੇ ਉਹਨਾਂ ਆਪਣੀ ਨਹੀਂ ਬਣਦੀ, ਕਈ ਆਪਦੇ ਆਪਦੇ ਮਤਭੇਦ ਹੁੰਦੇ ਨੇ, ਉਹ ਕਾਂਗਰਸੀ ਨੇ ਤਾਂ ਆਪਾਂ ਚਾਹੇ ਕੁਛ ਹੋਰ ਹੋਈਏ, ਉਹ ਵੱਖਰੀਆਂ ਗੱਲਾਂ ਨੇ, ਪਰ ਉਮਰ ਦੇ ਹਿਸਾਬ ਨਾਲ ਤਾਂ ਲਿਹਾਜ਼ ਕਰ ਲਓ ਯਾਰ। ਵੀਰੇ, ਮੇਰੇ ਤੋਂ ਤਾਂ ਦੁਬਾਰਾ ਬੋਲ ਕੇ ਦੱਸ ਨਹੀਂ ਹੁੰਦਾ ਤੁਹਾਨੂੰ। ਇਹ ਇਹੋ ਜਿਹੇ ਕੁੱਤੇ ਦਾ ਇੱਕ ਨਹੀਂ ਹੈ ਜਸਵੀਰ ਸਿੰਘ ਨਾਮ ਦੇ, ਬਹੁਤ ਨੇ ਜਿਨ੍ਹਾਂ ਨੇ ਇਹੀ ਕੁਛ ਆ, ਜਿਨ੍ਹਾਂ ਨੇ 24 ਘੰਟੇ ਗੰਦ ਏ ਬਕਣਾ ਮੂੰਹ ਚੋਂ। ਸੋ ਦੋਸਤੋ, ਜੇ ਆਪਾਂ ਬਾਹਲੀ ਗੱਲ ਕਰਦੇ ਇਹਨਾਂ ਬਾਰੇ, ਆਪਾਂ ਪ੍ਰਮੋਟ ਹੀ ਕਰਦੇ ਆ ਜੀ ਲੋਕ ਕੁੱਤਿਆਂ ਨੂੰ। ਸੋ ਪਰ ਫੇਰ ਵੀ ਇਹੋ ਜਿਹਿਆਂ ਨੂੰ ਯਾਰ ਤੇਲ ਦਿਓ ਜਾਂ ਬਲੌਕ ਕਰ ਦਿਆ ਕਰੋ ਪਹਿਲਾਂ ਹੀ। ਵਾਹਿਗੁਰੂ, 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 ਸ਼ਰਮ ਦਾ ਘਾਟਾ ਯਾਰ ਇਹਨਾਂ ਨੂੰ। ਇਹਨਾਂ ਨੇ ਘਰੋਂ ਸਿੱਖਿਆ ਵਾ ਸਾਰਾ ਕੁਝ ਨਾ, ਇਹਨਾਂ ਨੇ ਘਰੇ ਆਹ ਕੁਝ ਵੀ, ਇਹ ਕੁੱਤਿਆਂ ਦੇ ਆਹੀ ਕੁਝ ਹੁੰਦਾ ਉਹ ਘਰੇ, ਉਹ ਜਾਂ ਗਾਲਾਂ ਕੱਢੇ। ਤੁਸੀਂ ਉਹ ਬਜ਼ੁਰਗ ਮਾਂ-ਬਾਪ ਨੂੰ ਤਾਂ ਦੇਖ ਲਓ ਜਿਨ੍ਹਾਂ ਨੇ ਆਪਦਾ ਨੌਜਵਾਨ ਪੁੱਤ ਖੋਇਆ। ਸ਼ਰਮ ਕਰ ਯਾਰ, ਸ਼ਰਮ ਦਾ ਘਾਟਾ ਤੁਹਾਨੂੰ, ਦੁਰ ਫਿੱਟਿਆ ਮੂੰਹ ਤੁਹਾਡੇ। ਸੋ ਦੋਸਤੋ, ਕਮੈਂਟ ਕਰਕੇ ਦੱਸੋ ਇਹੋ ਜਿਹੇ ਕੁੱਤਿਆਂ ਦਾ ਕੀ ਹਸ਼ਰ ਹੋਣਾ ਚਾਹੀਦਾ। ਧੰਨਵਾਦ ਦੋਸਤੋ।